ਅਜੋਕੇ ਸਮੇਂ ਦੇ ਵਿੱਚ ਨੌਜਵਾਨ ਪੀੜ੍ਹੀ ਦੇ ਵਿੱਚ ਵਿਆਹ ਕਰਵਾ ਕੇ ਬਾਹਰ ਜਾਣ ਦੀ ਹੋੜ ਲੱਗੀ ਹੈ। ਜੇਕਰ ਤੁਸੀਂ ਵੀ ਕੰਟਰੈਕਟ ਮੈਰਿਜ ਕਰਵਾ ਕੇ ਬਾਹਰ ਜਾਣ ਦੀ ਸੋਚ ਰਹੇ ਹੋ ਤਾਂ ਥੋੜ੍ਹਾ ਠਹਿਰ ਜਾਓ, ਪਹਿਲਾਂ ਇਸ ਨੌਜਵਾਨ ਦਾ ਦੁੱਖੜਾ ਸੁਣ ਲਓ, ਜਿਸ ਨੇ ਡਾਲਰਾਂ ਦੇ ਚੱਕਰ ਦੇ ਵਿੱਚ ਮੈਰਿਜ ਕਰਵਾ ਕੇ ਆਪਣੀ ਘਰਵਾਲੀ ਨੂੰ ਵਿਦੇਸ਼ ਭੇਜ ਦਿੱਤਾ। ਏਜੰਟ ਦੇ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਵਿਦੇਸ਼ ਜਾ ਕੇ ਘਰਵਾਲੀ ਦੇ ਰੰਗ ਬਦਲ ਗਏ। ਵਿਦੇਸ਼ ਜਾਣ ਦੇ ਚੱਕਰ ਨੇ ਮੁੰਡੇ ਨੂੰ ਚੱਕਰਾਂ ਵਿੱਚ ਪਾ ਦਿੱਤਾ ਤੇ ਚੱਕਰਾਂ 'ਚ ਪਾਏ ਨੌਜਵਾਨ ਨੇ ਇਮੀਗ੍ਰੇਸ਼ਨ ਦਫ਼ਤਰ ਬਾਹਰ ਆ ਕੇ ਜੋ ਕੰਮ ਕੀਤਾ ਅਤੇ ਜੋ ਦੱਸਿਆ ਉਹ ਸੁਣੋ।
ਮੈਂ ਕਿਹਾ ਚਰਨਜੀਤ ਸਿੰਘ ਜੀ, ਤੇ ਮੇਰੀ ਵਾਈਫ ਗਈ ਆ ਬਾਹਰ। ਇਹਨਾਂ ਨੇ ਸਕਾਈ ਵਰਲਡ ਵਾਲਿਆਂ ਤੋਂ ਆਪਾਂ ਲੁਧਿਆਣੇ ਤੋਂ ਫਾਈਲ ਲਵਾਈ ਸੀਗੀ ਤੇ ਆਪਾਂ ਗਏ ਆ ਵੀਰੇ 20 ਦਸੰਬਰ ਨੂੰ ਗਏ ਆ ਉਹ।
ਕਦੋਂ ਲਵਾਈ ਸੀ ਵੀਰੇ, ਕਦੋਂ ਗਈ ਆ? ਅੱਛਾ।
ਮਤਲਬ ਇਹਨਾਂ ਨੇ ਨਵੰਬਰ ਦੇ ਲਾਸਟ ਦੇ ਵਿੱਚ ਫਾਈਲ ਪ੍ਰੋਸੈਸ ਕਰਤੀ ਸੀਗੀ ਤੇ ਵੀਜ਼ਾ ਆ ਗਿਆ।
ਅੱਛਾ ਜੀ।
ਇਹਨਾਂ ਨੂੰ ਆਪਾਂ ਫੀਸ ਜਿਹੜੀ ਦਿੱਤੀ ਸੀ 3,75,000 ਰੁਪਏ ਜਿਹੜਾ ਸੀ, ਇਹਨਾਂ ਨੇ ਕਿਹਾ ਸੀ ਸਾਨੂੰ ਅਕਾਊਂਟ 'ਚ ਪਾ ਦਿਓ ਤੇ 11,10,000 ਰੁਪਏ ਇਹਨਾਂ ਨੇ ਸਾਡੇ ਤੋਂ ਕੈਸ਼ ਲਿਆ ਵਾ ਜਿਹੜਾ।
ਹਾਂਜੀ। ਠੀਕ ਹੈ ਜੀ।
ਤੇ ਉਹ ਇਹਨਾਂ ਨੇ ਸਾਨੂੰ ਕਿਹਾ ਸੀ ਵੀ ਤੁਹਾਡਾ 3 ਮਹੀਨੇ ਬਾਅਦ ਅਸੀਂ ਪ੍ਰੋਸੈਸ ਕਰਾਂਗੇ ਵੀ ਜਿਹੜੀ ਤੁਹਾਡੀ ਸਪਾਈਸ ਦੀ ਫਾਈਲ ਲੱਗਣੀ ਆ।
ਅੱਛਾ ਜੀ।
ਤੇ ਉੱਥੇ ਕਾਲਜ ਗਏ ਆ ਜਦੋਂ ਅਸੀਂ, ਉੱਥੇ ਕਾਲਜ ਵਾਲਿਆਂ ਨੇ ਸਾਫ ਪੱਲਾ ਝਾੜਤਾ। ਉਹ ਕਹਿੰਦੇ ਸਾਡਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਤੇ ਤੁਸੀਂ ਉਹਨਾਂ ਨਾਲ ਗੱਲ ਕਰੋ।
ਅੱਛਾ ਜੀ।
ਇਹਨਾਂ ਨਾਲ ਗੱਲ ਕਰਦੇ ਆ, ਕਹਿੰਦੇ ਤੁਸੀਂ ਉੱਥੇ ਗੱਲ ਕਰੋ। ਸਾਡੀਆਂ ਕੁੜੀਆਂ ਉੱਥੋਂ ਬਹੁਤ ਜ਼ਿਆਦਾ ਹਰਾਸ ਹੋਈਆਂ ਪਈਆਂ ਨੇ ਤੇ ਉਹਨਾਂ ਦਾ ਕਾਲਜ ਆ ਜਿਹੜਾ ਉਹ ਪ੍ਰਾਈਵੇਟ ਆ। ਇਹਨਾਂ ਨੇ ਸਾਨੂੰ ਕਿਹਾ ਸੀ ਵੀ ਸਾਡਾ ਕਾਲਜ ਆ ਜਿਹੜਾ ਸਰਕਾਰੀ ਕਾਲਜ ਆ ਉਹ, ਤੇ ਬਟ ਨਿਕਲਿਆ ਉੱਥੇ ਜਾ ਕੇ ਪ੍ਰਾਈਵੇਟ।
ਉਹ ਕਹਿੰਦੇ ਕੋਈ ਕੰਟਰੈਕਟ ਮੈਰਿਜਾਂ ਕੀਤੀਆਂ ਨੇ, ਗਲਤ ਵਿਆਹ ਕੀਤੇ।
ਸਾਡੇ ਕੋਲੇ ਪ੍ਰੂਫ ਨੇ ਜੀ।
ਹਾਂ।
3 ਸਾਲ ਹੋ ਗਿਆ ਮੇਰੇ ਵਿਆਹ ਹੋਏ ਨੂੰ। ਐਡੀ ਕਿਹੜੀ ਕੰਟਰੈਕਟ ਮੈਰਿਜ ਹੋ ਗਈ ਜਿਹੜੀ ਮੈਂ 3 ਸਾਲਾਂ ਦਾ ਮੈਂ ਕਿਸੇ ਨੂੰ ਲਈ ਫਿਰਦਾ ਨਾਲ ਆਪਦੇ?
ਅੱਛਾ ਜੀ।
3 ਸਾਲ ਹੋ ਗਏ ਮੇਰਾ ਵਿਆਹ ਹੋਏ ਨੂੰ ਤੇ 3 ਸਾਲ ਕਿਹੜਾ ਕੰਟਰੈਕਟ ਮੈਰਿਜ ਕਰਕੇ ਰਹਿ ਲੂਗਾ ਨਾਲ, ਦੱਸੋ?
ਅੱਛਾ ਜੀ। ਅੱਛਾ ਜੀ।
ਮੇਰੇ ਕੋਲ ਸਾਰੇ ਪ੍ਰੂਫ ਨੇ। ਇਹ ਝੂਠ ਬੋਲਦੇ ਨੇ, ਠੱਗ ਬੰਦੇ ਨੇ ਜੀ ਇਹ। ਠੀਕ ਆ, ਮੈਂ ਇਕੱਲਾ ਨਹੀਂ ਹੈਗਾ, ਮੇਰੇ ਨਾਲ ਸਾਰੇ ਬੈਠੇ ਆ, ਸਾਰਿਆਂ ਕੋਲੇ ਪ੍ਰੂਫ ਨੇ।
ਉਹ ਤਾਂ ਕਹਿੰਦੇ ਵੀ ਕੁੜੀਆਂ ਨਹੀਂ, ਕੁੜੀਆਂ ਸੱਦਣੀਆਂ ਨਹੀਂ ਚਾਹੁੰਦੇ। ਸਰ, ਉਹ ਕਹਿੰਦੇ ਕੁੜੀ ਬੁਲਾਉਣਾ ਨਹੀਂ ਚਾਹੁੰਦੀ ਆਪਣੇ ਹਸਬੈਂਡ ਨੂੰ।
ਕੌਣ ਨਹੀਂ ਬੁਲਾਉਣਾ ਚਾਹੁੰਦਾ? ਇਹ ਠੱਗ ਨੇ, ਆਪਦੇ ਵੱਲੋਂ ਨਵੀਆਂ ਨਵੀਆਂ ਗੱਲਾਂ ਕੱਢਦੇ ਪਏ ਨੇ।
ਤੁਹਾਡੀ ਮੈਂ ਵਾਈਫ ਨਾਲ ਗੱਲ ਹੁੰਦੀ ਆ?
ਮੇਰੀ ਰੋਜ਼ ਗੱਲ ਹੁੰਦੀ ਆ, ਹੁਣ ਮੈਂ ਗੱਲ ਕਰਾਂ ਨਾ ਵੀਡੀਓ ਕਾਲ ਤੇ, ਉਹ ਵੀ ਹੁਣੇ ਬੈਠੇ ਨੇ ਉਧਰ, ਰਾਤ ਹੋਈ ਹੋਈ ਆ। ਉਹ ਸਾਰੇ ਇਸ ਟਾਈਮ ਹਲੇ ਤੱਕ ਵੀ ਜਾਗਦੇ ਪਏ ਨੇ ਉਹ ਕੁੜੀਆਂ।
ਅੱਛਾ।
ਚਲੋ ਮੈਂ ਤਾਂ ਫੇਰ ਵਿਆਹ ਆਇਆ ਵਾਂ, ਕਹਾ ਵਿਚਾਰੀ ਜਿਹੜੀਆਂ ਕੁੜੀਆਂ ਜਿਹੜੀਆਂ ਬਿਨਾਂ ਵਿਆਹ ਤੋਂ ਵੀ ਗਈਆਂ ਨੇ, ਉਹ ਤਾਂ ਨਹੀਂ, ਉਹ ਵੀ ਉਹੀ ਕਾਲਜਾਂ ਗਈਆਂ ਨੇ, ਉਹਨਾਂ ਦੇ ਵੀ ਕਾਲਜ ਇਹੀ ਨੇ ਜਿੱਥੇ ਸੇਮ ਨੇ ਸਾਡੇ ਵਾਲੇ ਗਏ ਨੇ। ਮਤਲਬ ਜੇ ਸਰੇਆਮ ਝੂਠ ਬੋਲਦੇ ਨੇ, ਇਹਨਾਂ ਕੋਲੇ ਹੋਰ ਕੋਈ ਰਾਹ ਨਹੀਂ ਹੈਗਾ। ਅਸੀਂ ਮੰਗ ਇਹੀ ਕਰਦੇ ਹਾਂ, ਸਾਡੀ ਦੇਖੋ ਜਿਹੜੀ ਫੀਸ ਬਣਦੀ ਆ ਸਾਡੇ ਤੋਂ, ਉਹ ਫੀਸ ਆਪਣੀ ਇੱਕ ਸਮੈਸਟਰ ਦੀ ਕੱਟ ਲੈਣ। ਸਾਨੂੰ ਸਰਕਾਰੀ ਕਾਲਜ ਕਿਹਾ ਸੀ, ਸਾਡੀ ਐਡਮਿਸ਼ਨ ਸਰਕਾਰੀ ਕਾਲਜ ਦੇ ਵਿੱਚ ਕਰਾ ਦੇਣ, ਠੀਕ ਆ। ਨਹੀਂ ਹੁੰਦੀ, ਸਾਡੇ ਇੱਕ ਸਮੈਸਟਰ ਦੀ ਫੀਸ ਕੱਟ ਕੇ ਸਾਨੂੰ ਸਾਡੀ ਫੀਸ ਵਾਪਸ ਕਰ ਦੇਣ।
ਗੱਲਬਾਤ ਇਹ ਹੈ ਜੀ, ਇਹਨਾਂ ਨੇ ਸਾਡੇ ਨਾਲ ਕੀਤਾ ਜੀ ਧੋਖਾ ਜੀ, ਮੇਰੇ ਬ੍ਰਦਰਾਂ ਦੇ ਨਾਲ।
ਅੱਛਾ ਜੀ। ਹਾਂਜੀ।
ਠੀਕ ਹੈ ਜੀ, ਉਹਨਾਂ ਨੇ ਫਾਈਲ ਲਗਾਈ ਸੀਗੀ, ਆਪਦੇ ਮੂੰਹ ਇਹ 12 ਲੱਖ ਫੀਸ ਦੱਸਦੇ ਆ ਜੀ, ਉਂਝ ਫੀਸ ਹੈਗੀ ਸਾਰੀ ਕਾਲਜ 4.5 ਲੱਖ ਜੀ।
ਹਾਂਜੀ। ਅੱਛਾ ਜੀ।
ਇਹਨਾਂ ਨੇ ਗਰੰਟੀਆਂ ਦਿੱਤੀਆਂ ਸੀ 14 ਦਿਨਾਂ ਅੰਦਰ ਕੰਮ ਦਵਾਵਾਂਗੇ।
ਅੱਛਾ ਜੀ।
ਆਫਰ ਲੈਟਰ ਵੀ ਇਹਨਾਂ ਨੇ ਫੇਕ ਦਿਖਾਏ, ਜਿਹਦੇ 'ਚ $18,000 19,000 ਕੁਛ ਡਾਲਰ ਫੀਸ ਸੀਗੀ, ਪਰ ਹਕੀਕਤ ਦੇ ਵਿੱਚ 4.5 ਲੱਖ ਫੀਸ ਸੀਗੀ।
ਅੱਛਾ ਜੀ। ਅੱਛਾ।
ਉਹਦੀ LOA 1 ਸਾਲ ਦੀ ਦਿੱਤੀ ਹੈ, 2 ਸਾਲ ਦੀ ਗੱਲ ਕਰਕੇ।
ਅੱਛਾ ਜੀ।
ਪਹਿਲੀ ਗੱਲ ਇਹ, ਦੂਜੀ ਗੱਲ ਇਹ 14 ਦਿਨਾਂ ਦੇ ਅੰਦਰ ਕੰਮ ਦਵਾਵਾਂਗੇ ਜਵਾਕਾਂ ਨੂੰ, ਕੋਈ ਕੰਮ ਨਹੀਂ ਦਵਾਉਂਦੇ ਜੀ।
ਹਾਂ।
ਤੀਜੀ ਗੱਲ ਇਹ, ਪੈਸੀਫਿਕ ਲਿੰਕ ਕਾਲਜ ਨਾਲ ਇਕੱਲੇ ਡੀਲ ਕਰਦੇ ਆ, ਇੱਕ ਹੀ ਕਾਲਜ ਆ ਇਹਨਾਂ ਦਾ ਜੀ ਜ਼ਿਆਦਾਤਰ, ਜਿੱਥੇ ਇਹਨੇ ਬੱਚੇ ਘੱਲਦੇ ਆ, ਉੱਥੇ ਇੱਕ ਹੀ ਰਿਸੈਪਸ਼ਨਿਸਟ ਆ, ਕੋਈ ਆਫਲਾਈਨ ਕਲਾਸਾਂ ਲਾਉਣ ਦਾ ਸਿਸਟਮ ਨਹੀਂਗਾ। ਠੀਕ ਹੈ ਜੀ। ਇਹ ਨਾਲੇ ਹੋਰ ਇੱਕ ਗੱਲ ਹੋਰ, ਇਹ ਆਪਦੇ ਵੱਲੋਂ ਗੌਰਮੈਂਟ ਕਾਲਜ ਦੱਸ ਕੇ ਭੋਲੇ ਭਾਲੇ ਲੋਕਾਂ ਨੂੰ ਫਸਾਉਂਦੇ ਆ ਜੀ, ਪਰ ਉਹ ਹੈਗਾ ਪ੍ਰਾਈਵੇਟ ਹੈਗਾ ਜੀ। ਠੀਕ ਹੈ ਜੀ, ਕਦੋਂ ਵੀ ਬੰਦ ਹੋ ਸਕਦਾ ਜੀ। ਸਪਾਊਸ ਕੇਸਾਂ ਨਾਲ ਐਵੇਂ ਧੱਕਾ ਕੀਤਾ, ਫਾਈਲ ਫੜਨ ਦੇ ਚੱਕਰ 'ਚ ਕਹਿੰਦੇ ਆ ਵੀ ਅਸੀਂ ਇਕੱਠੇ।
ਤੁਸੀਂ ਕੋਈ ਸ਼ਿਕਾਇਤ ਸ਼ਕੂਤ ਕੀਤੀ, ਕਿਸੇ ਕੰਪਲੀਟ ਕੀਤੀ?
ਸ਼ਿਕਾਇਤ ਅਸੀਂ ਵੇਖੋ ਜੀ, ਸੀਐਮ ਮਾਨ ਸੀਐਮ ਸਾਹਿਬ ਨੂੰ ਵੀ ਪੱਤਰ ਭੇਜਤਾ ਜੀ ਆਪਦਾ ਜੀ।
ਹਾਂਜੀ ਹਾਂਜੀ।
ਆਹ ਦੇਖੋ ਜੀ, ਅਸੀਂ ਡਿਪਟੀ ਕਮਿਸ਼ਨਰ, ਹਾਈ ਕਮਿਸ਼ਨਰ ਸਾਰਿਆਂ ਨੂੰ ਭੇਜਤਾ ਜੀ। ਅਸੀਂ ਆਪਦਾ ਸ਼ਾਂਤੀਪੂਰਵਕ ਪ੍ਰੋਟੈਸਟ ਕਰ ਰਹੇ ਹਾਂ ਜੀ।
ਕਿੰਨੇ ਕ ਬੱਚੇ ਖੱਜਲ ਖੁਆਰ ਹੋਏ ਉੱਥੋਂ?
ਘੱਟੋ ਘੱਟ 300 ਬੱਚੇ ਇਹਨਾਂ ਨੇ ਭੇਜਤੇ ਆ ਜੀ ਪਿਛਲੇ 3 ਮਹੀਨਿਆਂ 'ਚ। 30 ਕਰੋੜ ਦੀ ਠੱਗੀ ਹੈ ਜੀ, ਸਿੱਧੀ ਸਿੱਧੀ ਇੱਕ ਬੱਚੇ ਪਿੱਛੋਂ 10 ਲੱਖ ਦੀ ਜੀ।
ਸੁਨੀਲ ਸੇਠ ਬੋਲ ਰਿਹਾ ਜੀ ਲੁਧਿਆਣਾ ਤੋਂ। ਮੇਰੀ ਬੇਟੀ ਮਾਨਸੀ ਸੇਠ ਨੂੰ ਇਹਨਾਂ ਨੇ ਸਕਾਈ ਬਰਡ ਵਾਲਿਆਂ ਨੇ ਭੇਜਿਆ ਸੀ ਵੀ ਉੱਥੇ VLC ਚ ਕਰਾਵਾਂਗੇ ਤੁਹਾਡੀ ਐਡਮਿਸ਼ਨ। ਫਿਰ ਇਹਨੇ VLC 'ਚ ਨਹੀਂ ਕਰਾਈ, PLC 'ਚ ਕਰਾਈ, ਜਿਹੜਾ ਕਿ ਪ੍ਰਾਈਵੇਟ ਕਾਲਜ ਹੈ। ਉਹ ਨਾਲ ਉਦੋਂ ਕਹਿੰਦੇ ਸੀ VLC ਨਾਲ ਅਰੇਂਜਮੈਂਟ ਆ ਸਾਡਾ, ਉੱਥੇ ਬੱਚੇ ਜਾ ਕੇ VLC ਨਾਲ ਕੋਈ ਅਰੇਂਜਮੈਂਟ ਨਹੀਂ। ਤੇ ਇਹ ਇਹਨਾਂ ਨੇ 15 ਲੱਖ ਰੁਪਏ ਲੈ ਲਿਆ ਸਾਡੇ ਕੋਲ, ਫੀਸ ਜਮ੍ਹਾਂ ਹੋਈ ਸਾਡੀ ਸਿਰਫ 5 ਲੱਖ, ਬਾਕੀ ਇਹਨਾਂ ਨੇ ਕੈਸ਼ ਲੈ ਲਿਆ ਸਾਡੇ ਕੋਲੋਂ। ਉਦੋਂ ਕਹਿੰਦੇ ਸੀ ਵਰਕ ਵੀਜ਼ਾ ਵੀ ਦਵਾਵਾਂਗੇ ਤੇ ਅਗਲੇ ਸਾਲ ਤੁਹਾਡੀ ਉੱਥੇ ਕਲਾਸੀ ਆਨਲਾਈਨ ਲਗਾ ਰਹੇ ਹੈ ਜੀ। ਬੱਚੇ ਉੱਥੇ ਜਾ ਰਹੇ, ਕਹਿੰਦੇ ਆਫਲਾਈਨ ਦਾ ਕੋਈ ਅਰੇਂਜਮੈਂਟ ਨਹੀਂ। 14 ਕੁਰਸੀਆਂ ਦਾ ਕਾਲਜ ਹੈ, ਇੱਕ ਰੂਮ ਵੀ ਸਿੰਗਲ ਰੂਮ ਵਿੱਚ ਕਾਲਜ ਹੈ।
ਹੁਣ ਧਰਨਾ ਲਾਇਆ ਹੋਇਆ ਤੁਸੀਂ?
ਉਹ ਕਹਿੰਦੇ ਜੀ ਤੁਹਾਡਾ,
ਸਿਰਫ 14 ਕੁਰਸੀਆਂ ਦਾ ਕਾਲਜ ਨਹੀਂ, ਵੱਡੇ ਮਤਲਬ ਵੱਡੇ ਫਰਾਡ ਹੋ ਰਹੇ ਨੇ ਜਿਹੜੇ ਬੱਚੇ ਬਾਹਰ ਜਾਣ ਦੇ ਚਾਹਵਨ।
ਹਾਂਜੀ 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 ਹਾਂਜੀ, 15-15 ਲੱਖ ਰੁਪਏ ਦਾ ਪੈਕੇਜ ਇਹਨਾਂ ਨੇ ਬਣਾਇਆ ਹੋਇਆ, ਰਸੀਦ ਦਿੰਦੇ ਨਹੀਂ।
ਦੋ ਮਿੰਟ ਥੱਲੇ ਕਰ, ਉਧਰ ਨੂੰ ਕਿੱਧਰ।
ਲਾਸਟ ਮੂਮੈਂਟ ਤੇ ਜਿੱਦਣ 31 ਤਰੀਕ ਦੀ ਫਲਾਈਟ ਸੀ ਮੇਰੀ ਬੇਟੀ ਦੀ, ਇਹਨਾਂ ਨੇ 30 ਤਰੀਕ ਨੂੰ ਮੈਨੂੰ ਫਾਈਲਾਂ ਦਿੱਤੀਆਂ, ਜਿਸ ਸਾਨੂੰ ਪਤਾ ਲੱਗਿਆ ਵੀ 7-5 ਲੱਖ ਫੀਸ ਜਮ੍ਹਾਂ ਹੋਈ ਸਿਰਫ।
ਕੀ ਮੰਗ ਕਰਦੇ ਹੋ?
ਮੰਗ ਇਹ ਜੀ ਸਾਡੀ ਬੱਚੇ ਦੀ ਜਿਹੜੀ VLC ਵਿੱਚ ਐਡਮਿਸ਼ਨ ਕਰਾਈ ਜਾਵੇ, ਸਾਨੂੰ ਹੋਰ ਕੋਈ ਮੰਗ ਨਹੀਂ।
ਬੱਚੀ ਖੱਜਲ ਖਰਾਬ ਹੋ ਰਹੀ ਹੈ ਉੱਥੇ।
ਖੱਜਲ ਖੁਆਰ ਹੋ ਰਹੀ, 2 ਮਹੀਨੇ ਹੋ ਗਏ ਬੱਚੇ ਰੋ ਰਹੇ ਉੱਥੇ, ਨਾ ਰੋਟੀ ਨਾ ਪਾਣੀ, ਨਾ ਵਿਚਾਰੇ ਰਹਿਣ ਦਾ ਢੰਗ ਹੈ, ਨਾ ਕੁਛ ਹੈ ਲੈਣ ਦੇਣਾ ਨਹੀਂ।
ਹੁਣ ਤੁਸੀਂ ਵੀ ਧਰਨੇ ਤੇ ਬੈਠੇ ਹੋ ਇੱਥੇ?
ਮੈਂ ਨਾਲ ਹੈ ਜੀ ਇਹਨਾਂ ਦੇ।
ਉਧਰ ਜਦੋਂ ਇਸ ਮਾਮਲੇ ਬਾਬਤ ਇਮੀਗ੍ਰੇਸ਼ਨ ਦਫ਼ਤਰ ਵਾਲਿਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਮੁੰਡੇ ਦੀ ਘਰਵਾਲੀ ਨੇ ਵਿਦੇਸ਼ ਜਾ ਕੇ ਮੁੰਡੇ ਨੂੰ ਬੁਲਾਉਣ ਤੋਂ ਇਨਕਾਰ ਕਰ ਦਿੱਤਾ।
ਮੇਰਾ ਨਾਮ ਮੁਸਕਾਨ ਹੈ।
ਹਾਂਜੀ।
ਇਹਨਾਂ ਦੀ ਐਕਚੁਅਲੀ ਕੀ ਹੈ, ਕੰਟਰੈਕਟ ਮੈਰਿਜ ਕਰੀ ਹੋਈ ਸੀ।
ਅੱਛਾ ਜੀ,
ਕੁੜੀ ਅਸੀਂ ਰੀਸੈਂਟਲੀ ਭੇਜੀ ਹੈ। ਹੁਣ ਕੁੜੀ ਬਾਹਰ ਜਾ ਕੇ ਮੁੱਕਰ ਗਈ ਹੋਈ ਹੈ ਕਿ ਮੁੰਡੇ ਨੂੰ ਮੈਂ ਨਹੀਂ ਬੁਲਾਉਣਾ ਚਾਹੁੰਦੀ। ਕੁੜੀ ਉੱਥੇ ਜਾ ਕੇ ਕਿਸੇ ਹੋਰ ਨਾਲ ਰਹਿ ਰਹੀ ਹੈ, ਹੈਨਾ?
ਅੱਛਾ ਜੀ, ਅੱਛਾ ਜੀ।
ਤਾਂ ਅਸੀਂ ਕਿਹਾ ਕਿ ਅਸੀਂ ਕੁੜੀ ਨਾਲ ਕੰਟੈਕਟ ਕਰਨ ਦਾ ਵੀ ਕੋਸ਼ਿਸ਼ ਕਰ ਰਹੇ ਹਾਂ ਘਰਦਿਆਂ ਨਾਲ ਵੀ, ਉਹ ਕੁੜੀ ਫੋਨ ਨਹੀਂ ਚੱਕਦੀ, ਨਾ ਹੀ ਕੋਈ ਕੰਟੈਕਟ ਕਰਦੀ ਹੈ। ਉੱਥੇ ਜਾ ਕੇ ਜਿਹੜੇ ਸਟੂਡੈਂਟਸ ਨਾਲ, ਕੁੜੀਆਂ ਨਾਲ ਉਹ ਰਹਿ ਰਹੀ ਹੈ।
ਨਹੀਂ, ਕੁੜੀ ਦਾ ਤਾਂ ਉਹ ਰਿਸ਼ਤੇਦਾਰ ਬੈਠਾ ਨਾਲ ਜੀ।
ਉਹੀ ਗੱਲ ਹੈ, ਰਿਸ਼ਤੇਦਾਰ ਆਏ ਹੋਏ ਆ, ਪਰ ਇਹ ਵਿਚਲੀ ਗੱਲ ਨਹੀਂ ਦੱਸ ਰਹੇ ਕਿ ਗੱਲ ਕੀ ਹੈ, ਵੀ ਕੁੜੀ ਬੁਲਾਉਣਾ ਹੀ ਨਹੀਂ ਚਾਹੁੰਦੀ। ਅਸੀਂ ਵੀ ਕੰਟੈਕਟ ਕਰ ਰਹੇ ਹਾਂ ਪਰਸਨਲੀ ਬੱਚੇ ਨਾਲ, ਬੱਚਾ ਫੋਨ ਨਹੀਂ ਚੱਕਦਾ।
ਨਹੀਂ, ਕਹਿੰਦੇ ਸਿਰਫ 14, ਉਹ ਕਹਿੰਦੇ 14 ਕੁਰਸੀਆਂ ਦਾ ਕਾਲਜ ਹੈ, ਇੱਕ ਕਮਰੇ 'ਚ ਕਲਾਸ
ਸਰ, ਇਹੋ ਜਿਹਾ ਕੁਝ ਨਹੀਂ, ਕੁੜੀ ਜਾ ਰਹੀ ਹੈ, ਪੜ੍ਹ ਰਹੀ ਹੈ, ਹੋਰ ਵੀ ਬੱਚੇ ਇਹਨਾਂ ਦੇ ਨਾਲ ਗਏ ਹੋਏ ਨੇ।
ਨਹੀਂ। ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਕਹਿੰਦੇ ਵੀ ਉੱਥੇ ਸਿਰਫ ਤੇ ਸਿਰਫ ਆਫਲਾਈਨ ਆਨਲਾਈਨ ਕਲਾਸਾਂ ਲੱਗ।
ਸਰ ਦੇਖੋ, ਜਦੋਂ ਬਿਨਾਂ ਕਾਲਜ ਦੇ ਤੋਂ ਵੀਜ਼ਾ ਗ੍ਰਾਂਟ ਹੁੰਦਾ ਨਹੀਂ, 2 ਸਾਲ ਦਾ ਵੀਜ਼ਾ ਗ੍ਰਾਂਟ ਹੋਇਆ ਹੋਇਆ ਇਹਨਾਂ ਦਾ, ਹੈ ਨਾ?
ਅੱਛਾ ਜੀ,
ਹਾਈ ਕਮਿਸ਼ਨ ਵੀਜ਼ਾ ਗ੍ਰਾਂਟ ਉਦੋਂ ਹੀ ਕਰਦਾ ਕਿ ਜਦੋਂ ਕਾਲਜ ਹੁੰਦਾ ਔਰ ਸਾਰਾ ਕੁਝ ਹੁੰਦਾ।
ਮਤਲਬ ਤੁਸੀਂ ਕਿਸੇ ਤਰੀਕੇ ਦਾ ਫਰਾਡ ਨਹੀਂ ਕੀਤਾ?
ਨਹੀਂ, ਬਿਲਕੁਲ ਵੀ ਨਹੀਂ। ਹੁਣ ਇਹ ਆਪਦਾ ਪੱਖ ਦੱਸ ਨਹੀਂ ਰਹੇ ਕਿ ਕੁੜੀ ਸਾਡੀ ਬੁਲਾਉਣਾ ਨਹੀਂ ਚਾਹੁੰਦੀ।
ਚਲੋ ਇੱਕ ਬੱਚੇ ਦਾ ਕਹਿ ਰਹੇ, ਬਾਕੀ ਜਿਹੜੇ ਬੱਚੇ ਇੰਨੇ ਬੱਚੇ ਆ ਜੀ, ਇੱਕ ਬੱਚਾ ਤਾਂ ਹੈ ਨਹੀਂ ਉੱਥੇ, ਕਾਫੀ ਬੱਚੇ ਆ।
ਬਾਕੀ ਮੈਮ 300 ਬੱਚੇ।
ਬਾਕੀ ਬੱਚਿਆਂ ਦੀ, ਕੁੜੀਆਂ ਦੀ ਸਪਾਊਸਸ ਦੀ ਫਾਈਲ ਲੱਗੀ ਹੋਈ ਹੈ। ਅਸੀਂ ਜਾ ਕੇ ਕਿਹਾ ਤੁਸੀਂ ਸਪਾਊਸ ਦੀ ਫਾਈਲ ਲਵਾਓ, ਕੁੜੀ ਜਾਂਦੀ ਨਹੀਂ ਹੈ, ਨਾ ਹੀ ਅੱਗੋਂ ਜਾ ਕੇ ਫਾਈਲ ਲਵਾਉਂਦੀ ਹੈ।
ਨਹੀਂ, ਤਿੰਨ ਪੇਰੈਂਟਸ ਨੇ ਅਲੱਗ-ਅਲੱਗ ਮੈਮ।
ਹਾਂਜੀ, ਇਹਨਾਂ ਨੂੰ ਉਹੀ ਕਹਿ ਰਹੇ ਨੇ ਕਿ ਜਾ ਕੇ
ਹਾਂ,
ਨਹੀਂ, ਤਿੰਨਾਂ ਦੀ ਤੁਸੀਂ ਕਹਿ ਰਹੇ
ਫਾਈਲ ਲਵਾਓ। ਇਹਨਾਂ ਦੇ ਨਾਲ ਹੋਰ ਵੀ ਬੱਚੇ ਨੇ ਜਿਨ੍ਹਾਂ ਦੀ ਕੁੜੀਆਂ ਦੀ ਫਾਈਲਾਂ ਲੱਗੀਆਂ ਹੋਈਆਂ ਨੇ, ਹਾਈ ਕਮਿਸ਼ਨ 'ਚ ਨੇ, ਹੈ ਨਾ, ਅੰਬੈਸੀ 'ਚ ਨੇ ਫਾਈਲਾਂ। ਹੁਣ ਅੱਗੇ ਉਹਨਾਂ ਦੇ ਰਿਜ਼ਲਟ ਨੇ, ਹੁਣ ਬੱਚੇ ਜਾ ਕੇ ਫਾਈਲ ਹੀ ਨਹੀਂ ਲਵਾਉਣਾ ਚਾਹੁੰਦੇ ਤਾਂ ਉਹਦੇ 'ਚ ਅਸੀਂ ਵੀ ਕੀ ਕਰ ਸਕਦੇ ਹਾਂ? ਅਸੀਂ ਇੱਥੇ ਇਹਨਾਂ ਦੀ ਹੈਲਪ ਕਰ ਸਕਦੇ ਹਾਂ, ਈਵਨ ਬੱਚਾ ਬਾਹਰ ਪਹੁੰਚ ਕੇ ਤਾਂ ਵੀ ਹੈਲਪ ਕਰ ਰਹੇ ਹਾਂ।
ਜਿਹੜੀ ਕਹਿੰਦੇ ਇੱਕ ਮਹੀਨੇ ਇੱਕ ਸਾਲ ਦੀ ਫੀਸ ਭਰਾਈ ਗਈ ਹੈ, 2 ਸਾਲਾਂ ਦੀ ਲਈ ਗਈ ਹੈ, ਉਹ ਕਹਿੰਦੇ ਸਾਡੇ ਕੋਲ ਪ੍ਰੂਫ ਹੈ,
2 ਸਾਲ ਬੱਚਾ ਉੱਥੇ ਗਿਆ, 2 ਸਾਲ ਬੱਚਾ ਪੜ੍ਹ ਰਿਹਾ, ਉਹਨੂੰ ਕੋਈ ਜਾ ਕੇ ਉੱਥੇ ਫੀਸ ਪੁੱਛ ਰਿਹਾ, ਕੁਝ ਕਰ ਰਿਹਾ, ਸਾਨੂੰ ਆ ਕੇ ਦੱਸਣ, ਅਸੀਂ ਕੰਸਰਨਡ ਹਾਂ ਉਸ ਚੀਜ਼ ਲਈ।
ਮਤਲਬ ਲਈ ਹੈ ਫੀਸ।
ਹਾਂਜੀ।
ਫੀਸ ਇਹਨਾਂ ਦੀ ਗਈ ਹੋਈ ਹੈ, 2 ਸਾਲ ਦਾ ਗ੍ਰਾਂਟ ਆਇਆ ਹੋਇਆ, ਬੱਚੇ ਤਾਂ 2-2 ਸਾਲ ਉੱਥੇ ਪੜ੍ਹ ਰਹੇ ਹੈ।
ਮੈਮ, ਇੱਕ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਪ੍ਰਾਈਵੇਟ ਕਾਲਜ ਦੇ ਵਿੱਚ ਉਹਨਾਂ ਨੂੰ ਐਡਮਿਸ਼ਨ ਕਰਾਤੀ, ਉਹਨਾਂ ਨੇ ਸਰਕਾਰੀ ਦੀ ਗੱਲ ਕੀਤੀ।
ਸਰ, ਉਹ ਸਾਰਾ ਕੁਝ ਇਹਨਾਂ ਨਾਲ ਕਲੀਅਰ ਹੈ, ਹੈ ਨਾ? ਉਹ ਲੀਗਲ ਐਗਰੀਮੈਂਟ ਹੈ। ਈਵਨ ਮੈਡੀਕਲ ਟਾਈਮ ਅਸੀਂ ਬੱਚੇ ਨੂੰ ਆਫਰ ਲੈਟਰ ਵੀ ਦਿੰਦੇ ਹਾਂ। ਆਫਰ ਲੈਟਰ ਤੇ ਸਾਫ਼ ਲਿਖਿਆ ਹੁੰਦਾ ਕਿਹੜਾ ਕਾਲਜ ਹੈ, ਕਿਹੜਾ ਕਾਲਜ ਨਹੀਂ ਹੈ। ਉਸ ਟਾਈਮ ਇਹ ਬੋਲਦੇ ਇਹਨਾਂ ਨੂੰ ਜਦੋਂ ਵੀ ਪ੍ਰੋਬਲਮ, ਜਦੋਂ ਵੀਜ਼ਾ ਗ੍ਰਾਂਟ ਹੋ ਗਿਆ, ਬੱਚੇ ਪਹੁੰਚ ਗਏ, ਉਸ ਤੋਂ ਬਾਅਦ ਬੋਲ ਰਹੇ ਹੈ।
ਉਹ ਹੁਣ ਕੋਈ ਕਹਿਣਾ ਚਾਹੁੰਦੇ ਹੋ ਵੀ ਝੂਠੇ ਐਲੀਗੇਸ਼ਨ ਲਗਾ ਰਹੇ?
ਹਾਂਜੀ, ਝੂਠੇ ਐਲੀਗੇਸ਼ਨ ਲਗਾ ਰਹੇ ਨੇ। ਈਵਨ ਆ ਕੇ ਸਾਡੇ ਨਾਲ ਆ ਕੇ ਗੱਲ ਕਰਦੇ ਜਦੋਂ ਕਿ ਪ੍ਰੋਬਲਮ ਸੀ, ਆ ਕੇ ਸਿੱਧਾ ਬੈਠਣਾ is not a solution ਨਾ।
ਪਹੁੰਚਿਆ ਜੀ?
ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਜੀ, ਕਾਂਸਟੇਬਲ ਪੀਸੀਆਰ ਆਇਆ ਜੀ ਮੌਕੇ ਤੇ ਸਾਨੂੰ ਫੋਨ
ਮੌਕੇ ਤੇ ਪਹੁੰਚੇ ਹੋ ਜੀ?
ਕਿੰਨੇ ਨੰਬਰ ਪੀਸੀਆਰ ਹੈ ਸਰ?
ਕੀਤਾ। 44 ਨੰਬਰ ਪੀਸੀਆਰ ਤੋਂ ਬੋਲਦੇ ਜੀ।
ਅੱਛਾ ਜੀ।
ਅਸੀਂ ਤਾਂ ਸਿਰਫ ਇਹਨਾਂ ਨੂੰ ਕਿਹਾ ਵੀ ਦੋਨੇ ਤੇਰੇ ਸਾਂ ਤਾਂ ਉਹਦੀ ਬਹਿ ਕੇ ਗੱਲਬਾਤ ਕਰ ਲਓ, ਜੇ ਇਹਦਾ ਉਹਨਾਂ ਡਿਸੀਜਨ ਨਹੀਂ ਆ ਥਾਣੇ ਆ ਜਾਓ ਜੀ, ਥਾਣੇ ਆ ਕੇ ਆਓ।
ਇਹ ਕੀ ਹੋਇਆ ਕੀ ਸੀ ਜੀ? ਜੀ, ਹੋਇਆ ਕੀ ਸੀਗਾ ਜੀ? ਇਹ ਕਾਹਦੇ ਲਈ ਬੈਠੇ?
ਇਹ ਕਹਿੰਦੇ ਜੀ ਇਹਨਾਂ ਦਾ ਕੋਈ ਆਪਸ ਵਿੱਚ ਹੀ ਕੋਈ ਰੌਲਾ ਕਿ ਮੁੰਡੇ ਕੁੜੀ ਨਹੀਂ ਬੁਲਾ ਰਹੀ ਜਾਂ ਇਹ ਕੋਈ ਇਹ ਚੱਕਰ, ਇਹ ਮੈਟਰ ਦਾ ਸਾਨੂੰ, ਹਾਂਜੀ, ਸਾਨੂੰ ਬਾਕੀ ਕੋਈ ਰੌਲਾ ਨਹੀਂ।
ਇਮੀਗ੍ਰੇਸ਼ਨ ਦਾ ਰੋਲਾ।
ਬਾਹਰ ਹੁਣ ਧਰਨੇ ਤੇ ਬੈਠੇ, ਸ਼ਾਂਤਮਈ ਧਰਨਾ।
ਹਾਂ, ਬਸ ਸ਼ਾਂਤਮਈ ਧਰਨਾ ਜੀ ਆ, ਕੋਈ ਅਸੀਂ ਇਹ ਜਿਹੀ ਨਹੀਂ, ਬਿਲਕੁਲ ਇਹਨੂੰ ਕਿਹਾ ਵੀ ਆਰਾਮ ਨਾਲ ਉਹਦੇ ਕਾਰਵਾਈ ਕਰੋ ਜੀ।
ਥਾਣਾ ਕਿਹੜਾ ਲੱਗੇਗਾ ਇਹਨਾਂ ਨੂੰ?
ਥਾਣਾ ਮਾਡਲ ਟਾਊਨ ਲੱਗਦਾ ਜੀ।
Thank you.
ਦੋਵੇਂ ਧਿਰਾਂ ਇੱਕ ਦੂਜੇ ਉੱਤੇ ਗੰਭੀਰ ਇਲਜ਼ਾਮ ਲਗਾ ਰਹੀਆਂ ਹਨ। ਆਖਿਰ ਕੀ ਹੈ ਪੂਰੀ ਸੱਚਾਈ, ਇਹ ਤਾਂ ਹੁਣ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਸਕਦਾ ਹੈ। ਖੈਰ, ਜੇਕਰ ਤੁਸੀਂ ਵੀ ਵਿਦੇਸ਼ ਜਾਣ ਦੀ ਸੋਚ ਰਹੇ ਹੋ ਤਾਂ ਸਾਰੀ ਜਾਂਚ ਪੜਤਾਲ ਕਰਕੇ ਹੀ ਪੰਗਾ ਲਿਓ, ਨਹੀਂ ਤਾਂ ਫਿਰ ਤੁਸੀਂ ਵੀ ਪੰਗੇ ਵਿੱਚ ਪੈ ਸਕਦੇ ਹੋ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।